ਇਹਨੂੰ ਧਿਆਨ ਨਾਲ ਜਾਣਾ, ਕਿਤੇ ਰਾਹ 'ਚ ਖਿਲਾਰਦਾ ਜਾਵੇਂ।
ਡੀਐਪੀ ਕੇ ਡੀਐਪੀ ਅੱਜ ਰੱਖੀ ਹੋਈ ਆ ਸਾਡੇ। ਦੋਸਤੋ, ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਪੋਰਟ ਕਰਿਆ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਸਾਨੂੰ। ਤੇ ਹੋਰ ਤਾਂ ਹੁਣ ਕੀ ਕਹੀਏ, ਬਾਕੀ ਤੁਹਾਡਾ ਵਾਹਿਗੁਰੂ ਭਲਾ ਕਰੇ ਜਿੰਨੇ ਵੀ ਮੇਰੀ ਵੀਡੀਓ ਦੇਖਦੇ ਆ ਭੈਣ ਭਰਾ। ਆਹੀ ਦੁਆ ਦੇ ਸਕਦੇ ਆ ਆਪਾਂ ਤਾਂ ਹੁਣ। ਲਓ ਜੀ।
ਉਹਦਾ ਧਿਆਨ ਕਰਕੇ, ਨਹੀਂ ਤਾਂ ਖਾਫੇ ਨਾ ਬੰਨ ਲਾ ਪਰ।
ਜੀ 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 ਨਹੀਂ ਨਹੀਂ, ਮੈਂ ਹੌਲੀ ਹੌਲੀ ਚੱਲੂੰਗਾ ਤਾਇਆ, ਕੋਈ ਗੱਲ ਕੋਈ ਨਹੀਂ, ਕੋਈ ਨਹੀਂ।
ਪਿੱਛੇ ਨੂੰ ਆ ਭੈਣ ਚੋਦ, ਜਾਂ ਖੜਾ ਕਰ ਲੈ ਭੈਣ ਚੋਦ, ਨਿਕਲ ਜੇ ਮਾਰ ਨਾਲੇ ਖੋਲਦਾ ਜਾਵੇਂ ਭੈਣ ਚੋਦ।
ਨਹੀਂ ਨਹੀਂ ਨਹੀਂ।